Shri Guru Granth Sahib ji ਦੀ ਬੇਅਦਬੀ ਦੇ ਮਾਮਲੇ ਵਿੱਚ ਧਰਮੀ ਫੌਜੀਆਂ ਨੇ ਸਰਕਾਰ ਨੂੰ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਧਰਮੀ ਫੌਜੀ ਉਹ ਲੋਕ ਨੇ ਜਿਨ੍ਹਾਂ ਨੇ 1984 ਵਿੱਚ ਸ੍ਰੀ ਦਰਬਾਰ ਸਾਹਿਬ ਉੱਪਰ ਹੋਏ ਹਮਲੇ ਦੇ ਖਿਲਾਫ ਬੈਰਕਾਂ ਛੱਡ ਦਿੱਤੀਆਂ ਸਨ ਅਤੇ ਹੁਣ ਹੋ ਰਹੀਆਂ ਬੇਅਦਬੀਆਂ ਨੂੰ ਲੈ ਕੇ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਸਾਂਝੀ ਕੀਤੀ ਗਈ।
ਅਸੀਂ ਜਦੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਉਸ ਟਾਈਮ ਤੇ ਰੋਸ ਵਜੋਂ ਸਾਰੇ ਜਿੰਨੇ ਸਿੱਖ ਧਰਮੀ ਫੌਜੀ ਹੋਏ, ਅੱਜ ਸਿੱਖ ਰੈਜੀਮੈਂਟਾਂ ਵੀ ਹੋਈਆਂ, ਉਹਦੇ ਵਿੱਚ ਪੰਜਾਬ ਰੈਜੀਮੈਂਟਾਂ ਵੀ ਆਉਂਦੀਆਂ, ਇਹ ਜਿੰਨੇ ਸਿੱਖ ਸੀਗੇ ਨਾ, ਸਾਰਿਆਂ ਨੇ ਆਪੋ ਆਪਣੀ ਅਲੱਗ-ਅਲੱਗ ਜਗ੍ਹਾ ਤੋਂ ਸਾਰਿਆਂ ਨੇ ਹਥਿਆਰ ਚੱਕ ਕੇ ਬਗਾਵਤ ਕਰਤੀ ਤੇ ਦਰਬਾਰ ਸਾਹਿਬ ਨੂੰ ਚਾਲੇ ਪਾ ਦਿੱਤੇ। ਅੱਜ ਸਾਡਾ ਅਹਿਮ ਮਸਲਾ ਇਹੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕਿਉਂਕਿ ਵਾਰ-ਵਾਰ ਬੇਅਦਬੀ ਹੋ ਰਹੀ ਆ। ਬਰਗਾੜੀ ਕਾਂਡ ਕਿੱਡੀ ਵੱਡੀ ਬੇਅਦਬੀ ਹੋਈ ਆ, ਗਲੀਆਂ ਦੇ ਵਿੱਚ ਸਾਡੇ ਗੁਰੂ ਦੇ ਅੰਗ ਖਿਲਾਰੇ ਗਏ। ਹੁਣ ਤਾਜ਼ਾ ਖਬਰ ਆਈ ਆ ਕੇਸਗੜ੍ਹ ਸਾਹਿਬ ਦੀ, ਉੱਥੇ ਬੇਅਦਬੀ ਹੋਈ ਆ। ਅਸੀਂ ਸਾਰੇ ਜਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਸ ਵਿੱਚ ਹੀ ਲੜਨ ਦੀ ਬਜਾਏ ਆਪਾਂ ਸਾਰੇ ਇਕੱਠੇ ਹੋ ਕੇ ਤੇ ਜਿਹੜੇ ਬੇਅਦਬੀ ਕਰ ਰਹੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਾਡਾ ਅੱਜ ਦਾ ਇਹ ਮਕਸਦ। ਸਾਡਾ ਤਾਂ ਸਿੱਖ ਜਗਤ ਨੂੰ ਬੇਨਤੀ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਜਿਹੜੇ ਬੇਅਦਬੀ ਕਰਦੇ ਆ ਉਹਨਾਂ ਨੂੰ ਆਪਾਂ ਸਜ਼ਾ ਦਈਏ। ਤੇ ਅਸੀਂ ਇਹ ਬੇਨਤੀ ਕਰਦੇ ਕਿ ਮੁੜ ਕੇ ਅਗਰ ਦੁਬਾਰਾ ਬੇਅਦਬੀ ਜਿਹੜਾ ਵੀ ਕਰਦਾ, ਜਿਸ ਤਰ੍ਹਾਂ ਪਹਿਲਾਂ ਚਾਹੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਜਾਂ ਬਰਗਾੜੀ ਕਾਂਡ ਹੋਇਆ ਜਾਂ ਇਹ ਆਪਣੇ ਇੱਥੇ ਕੇਸਗੜ੍ਹ ਸਾਹਿਬ ਹੋਈ ਆ ਬੇਅਦਬੀ, ਅੱਜ ਵੀ ਜਿਹੜੇ ਧਰਮੀ ਫੌਜੀ ਆ ਉਹ ਅੱਜ ਵੀ ਕੁਰਬਾਨੀ ਕਰਨ ਲਈ ਉਨੇ ਹੀ ਤਿਆਰ ਆ ਜਿੰਨੇ ਕਿ 1984 ਦੇ ਵਿੱਚ ਸੀ, ਕਿਉਂਕਿ ਇਹ ਜਿਹੜੀ ਬੇਅਦਬੀ ਅਸੀਂ ਸਹਿਣ ਨਹੀਂ ਕਰ ਸਕਦੇ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰ ਦੇਖੋ, ਆ ਜਿਹੜਾ ਝੂਠਾ ਸੌਦਾ ਸੀ ਤਾਂ ਕਹਾਂਗੇ, ਇਹਨਾਂ ਦੇ ਵੀ ਕਾਫੀ ਜਿਹੜੇ ਆ ਉਹ ਸੇਵਕ ਫੜੇ ਗਏ ਆ, ਇਹਦੇ ਵਿੱਚ ਪਾਕਿਸਤਾਨੀ ਵੀ ਹੋ ਸਕਦੇ ਆ ਜੀ। ਇਹ ਸਾਰੇ ਜਿਹੜੇ ਸਾਡੇ ਲਈ ਤਾਂ ਗੁਨਾਹਗਾਰ ਆ ਜਦ ਤੱਕ ਸਾਨੂੰ ਇਹਨਾਂ ਦੀ ਜਿਹੜੀ ਅਸਲੀਅਤ ਸਾਹਮਣੇ ਨਹੀਂ ਆਉਂਦੀ। ਲੇਕਿਨ ਅਸੀਂ ਅਸਲੀ ਦੋਸ਼ੀਆਂ ਤੱਕ ਨਹੀਂ ਫੜ ਹੋਏ, ਅਜੇ ਤੱਕ ਸਾਬਤ ਨਹੀਂ ਹੋਇਆ ਕਿਹੜਾ ਅਸਲੀ ਦੋਸ਼ੀ ਆ, ਉਹਨਾਂ ਨੂੰ ਨਹੀਂ ਫੜਿਆ, ਉਹ ਤਾਂ ਬਾਹਰ ਹੀ ਤੁਰੇ ਫਿਰਦੇ ਆ। ਅਸਲੀ ਦੋਸ਼ੀਆਂ ਨੂੰ ਫੜ ਕੇ ਜਦ ਤੱਕ ਉਹ ਜੇਲ੍ਹ 'ਚ ਨਹੀਂ ਦਿੰਦੇ, ਓਨਾ ਚਿਰ ਸਿੱਖ ਕੌਮ ਨੂੰ ਜਿਹੜਾ ਉਹ ਕੋਈ ਨਿਆਂ ਥੋੜ੍ਹੀ ਮਿਲਦਾ। ਇਹ ਤਾਂ ਸਿਆਸਤ ਖੇਡਦੇ ਆ ਜੀ ਆਪਣੀ ਕੁਰਸੀ ਦੀ ਖਾਤਰ। ਇਹ ਸਿਆਸਤ ਕਰਦੇ ਵੀ ਅਸੀਂ ਜਿਹੜੇ ਬਰਗਾੜੀ ਕਾਂਡ ਹੈ, ਜਿੰਨੇ ਉਹਨਾਂ ਨੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਜਦੋਂ ਕੋਈ ਸਰਕਾਰ ਬਣ ਜਾਂਦੀ ਆ, ਮੁੜ ਕੇ ਉਹਨਾਂ ਕੋਲ ਕਿੰਨੇ ਸਾਲ ਹੋ ਗਏ ਤੇ ਬਰਗਾੜੀ ਕਾਂਡ ਨੂੰ, ਅਜੇ ਤੱਕ ਕੋਈ ਦੋਸ਼ੀ ਇਹਨਾਂ ਨੇ ਸਾਬਤ ਨਹੀਂ ਕੀਤਾ ਜੀ। ਜੇ ਕੀਤਾ ਤਾਂ ਉਹਨੂੰ ਕੋਈ ਸਜ਼ਾ ਨਹੀਂ ਦਿੱਤੀ, ਉਹਨੂੰ ਕੋਈ ਫੜਿਆ ਨਹੀਂ ਕਿਸੇ ਨੇ। ਹਾਂਜੀ, ਇਹ ਜਿੰਨੀ ਵੀ ਬੇਅਦਬੀ ਹੋਈ ਆ ਜੀ, ਜਿੰਨੇ ਇਹਨਾਂ ਦੇ ਦੋਸ਼ੀ ਕੋਈ ਫੜ ਵੀ ਹੋਇਆ ਜਿਹੜਾ, ਉਹਨਾਂ ਸਾਰਿਆਂ ਦੀਆਂ ਤਾਰਾਂ ਜਿਹੜੀਆਂ ਉਹ ਸਿਰਸੇ ਡੇਰੇ ਨਾਲ ਫੜੀਆਂ ਗਈਆਂ ਜੀ। ਇਹ ਗੌਰਮੈਂਟ ਨੂੰ ਚਾਹੀਦਾ ਕਿ ਉਹਨਾਂ ਦੀ ਛਾਣਬੀਣ ਕੀਤੀ ਜਾਵੇ ਕਿ ਉਹਨਾਂ ਦਾ ਕਨੈਕਸ਼ਨ ਕਿਹਦੇ ਨਾਲ ਹੈ। ਚੀਨ ਨਾਲ ਵੀ ਹੋ ਸਕਦਾ, ਉਹਨਾਂ ਦਾ ਪਾਕਿਸਤਾਨ ਵੀ ਸੰਬੰਧ ਹੋ ਸਕਦਾ। ਇਹ ਬੜੀ ਗਹਿਰਾਈ ਤੱਕ ਜਾਣ ਦੀ ਲੋੜ ਹੈ। ਅਸੀਂ ਗੌਰਮੈਂਟਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀਆਂ ਤਾਰਾਂ ਬਾਰ-ਬਾਰ ਉਹਨਾਂ ਨਾਲ ਹੀ ਜੁੜਦੀਆਂ, ਵੀ ਇਹਨਾਂ ਦਾ ਅੱਗੇ ਕਿਹੜੀ ਕੰਟਰੀ ਨਾਲ ਜਾਂ ਕਿਸੇ ਮੁਲਕ ਨਾਲ ਸੰਬੰਧ ਹੈ। ਸਾਡੀ ਇਹ ਬੇਨਤੀ ਹੈ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.